बीएस एक्ट ਦੇ ਤਹਿਤ ਜਿਹੜੇ ਮਾਲ ਨੂੰ ਕਦਮਾਂ ਡਸਟਰਾਏ ਕੀਤਾ ਗਿਆ ਉਹਦੇ ਬਾਰੇ ਜਾਣਕਾਰੀ ਦਿਓ ਸਰ ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸੀਪੀ ਸਾਹਿਬ ਨਿਲੰਦਰ ਦੇੇਸ਼ਾਨ ਦੇ ਦੇਸ਼ ਦੇ ਹੁਕਮਾ ਮੁਤਾਬਕ ਜੋ ਤਿੰਨ ਮੈਂਬਰੀ ਇੱਕ ਟੀਮ ਡਰਗ ਨਖਪੋਜਨ ਕਰਨ ਵਾਸਤੇ ਨਿਯੁਕਤ ਕੀਤੀ ਗਈ ਹੈ ਜਿਸ ਦੇ ਤਿੰਨ ਮੈਂਬਰ ਨੇ ਇਸ ਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਏਸੀਪੀ ਐਂਡ ਡੀਪੀਐਸ ਸਾਹਿਬ ਏਸੀਪੀ ਡਿਟੈਕਟਿਵ ਜਿਹੋਸੀ ਤਿੰਨੋ ਹੀ ਕਮੇਟੀ ਦੇ ਮੈਂਬਰ ਅੱਜ ਅਸੀਂ ਕਿਊਟਮ ਪੇਪਰ ਮੈਲ ਸ਼ੈਲਾਗੋੜ ਦੇ ਜਿਲ੍ਹਾ ਸ਼ਾਹਪੁਰ ਤੋਂ ਆਏ ਉੱਤੇ ਸਮੇਤ ਵੱਖ-ਵੱਖ ਥਾਣਿਆਂ ਦੇ ਜਿਨ੍ਹਾਂ ਦੇ ਕੇਸ ਸੀ ਇਹਨਾਂ ਦੇ ਵਿੱਚ ਸਟਾਫ ਨਾਲਾ ਸੀ ਉੱਤੇ ਪੇਪਰ ਮੈ ਲਗਾਏ ਉਹਨਾਂ ਦਾ ਜਿਉ ਮੈਜਰ वगैरह ਨੇ ਜਾਮਨਸਤਾਪ ਸਾਰਿਆਂ ਦੇ ਸਾਹਮਣੇ ਅਸੀਂ ਉਤਰਨਾ ਲਈ ਜੀ ਫੈਕਟਰੀ ਦੇ ਵਿੱਚ ਜਿਹੜਾ ਸੀ 31 ਮਕਦਮਾ ਹੈ 31 ਕੇਸ ਜਿਹੜੇ ਐਨਡੀਪੀ ਜਿਹੜੇ ਕੀ ਕੇਸ ਦੀ ਹੈ ਮਟੀਰੀਅਲ ਮਾਲ ਮੁਕਦਮਾ ਸੀਗਾ ਉਹ ਅਸੀਂ ਜੋ ਜਿਸ ਦੇ ਅਸੀਂ ਅੰਡਰ ਕੋਰਟ ਤੋਂ ਡਿਸਪੋਜ਼ਲ ਦੇ ਕੋਰਟ ਤੋਂ ਆਰਡਰ ਲੈ ਕੇ ਹਾਸਲ ਕੀਤੇ ਹੋਏ ਸੀ ਬੱਕ ਬੱਕ ਥਾਣੇ ਵਾਲਿਆਂ ਨੇ ਜੋ ਸਾਰੇ ਥਾਣਿਆਂ ਦੇ ਜੋ चेक आउट करके और थाना में माल ਨੂੰ ਨਾਲ ਲੈ ਕੇ ਤੇ ਸਪੋਜਲ ਦੇ ਹੱਥ ਨਾਲ ਲੈ ਕੇ ਉੱਥੇ ਪੇਪਰ ਮਿਲ ਜਾ ਕੇ ਸੀਨ ਨੂੰ ਪ੍ਰੋਪਰ ਵੇਨ ਨਾਲ ਸੀਨ ਨੂੰ ਡਿਸਟਰਾਇਬ ਕੀਤਾ ਜੋ ਟੋਟਲ 31 ਮਾਮਲੇ ਤੇ 53 ਕਿਲੋ 962 ਗ੍ਰਾਮ ਹੀਰੋਇਨ ਆਪੀ ਹੋ ਸਕ 5 ਕਿਜੀ ਹੈ ਔਰ 180 ਟੈਬਲੇਟਾਂ ਜੋ ਅਸੀਂ ਸਾਰੇ ਜਿਹੜਾ ਉੱਥੇ ਅੱਜ ਸਪੋਟ ਨੂੰ ਕਰਦੇ ਜਿਹੜੀ ਰਾ퍼 ਤੇ ਜਿਹੜੀ ਜਿਹੜੀ ਮੂਵੀ ਬਣਾਈ ਗਈ ਹੈ ਮੂਵੀ ਬਣੀ ਹੈ ਐਂਡ ਫੋਟੋਗ੍ਰਾਫੀ ਹੋਈ ਹੈ ਸਾਰਾ ਮਾਰਕਸ ਟ੍ਰਾਈ ਕਰਨ ਤੋਂ ਬਾਅਦ ਸਾਰੀ ਟੀਮ ਅਸੀਂ ਵਾਪਸ ਆ ਗਏ